ਲੋ ਬਾਈ ਜੀ ਜਿਹੜੀ ਉਹ ਟਰੈਕਟਰ ਵਾਲੀ ਕੁੜੀ ਦਾ ਜਿਹੜਾ ਮਾਮਲਾ ਸੀ ਨਾ ਉਹ ਅੱਜ ਨਿਬੜ ਗਿਆ ਦੋਨੇ ਪਰਿਵਾਰ ਬਹਿ ਗਏ ਸਾਰਿਆਂ ਨੂੰ ਪਤਾ ਹਨਾ ਪਰ ਇਹ ਨਿਬੜੇ ਤੇ ਗੱਲ ਨਹੀਂ ਖੜੀ ਗਾਂ ਗੱਲਬਾਤ ਸਾਰੀ ਸੁਣ ਲੋ ਜਿਹੜੀ ਮੈਂ ਕਰੂੰਗਾ ਅੱਗੇ ਉਹ ਸੁਣ ਲੋ ਕਿਉਂਕਿ ਬਹੁਤ ਤੁਸੀਂ ਕਹਿ ਰਹੇ ਸੀਗੇ ਵੀ ਯਾਰ ਮੁੱਦਾ ਚੱਕੋ ਉਹ ਕਰੋ ਆਪਾਂ ਖਿੱਚਿਆ ਵੀ ਗੰਮ ਕੱਲੇ ਮੈਂ ਨਹੀਂ ਪੂਰੇ ਪੰਜਾਬ ਨੇ ਖਿੱਚਿਆ ਤੁਸੀਂ ਸਾਥ ਦੇ ਤਾਲੂਕਾਂ ਨੇ ਗੱਲ ਇਹ ਆ ਵੀ ਇੱਕ ਪੰਜਾਬੀਆਂ ਨੇ ਦਿਖਾਤਾ ਵੀ ਜਿਹੜੇ ਬੰਦੇ ਨਾਲ ਅਨਸਾਫ਼ ਨਹੀਂ ਹੁੰਦਾ ਜਿਹਦੇ ਨਾਲ ੱਤਕਾ ਹੁੰਦਾ ਮਾੜੇ ਨਾਲ ਜੋ ਵੀ ਹੁੰਦਾ ਜਿੰਨਾ ਵੀ ਬੰਦੇ ਨੂੰ ਦੱਬਣ ਦੀ ਕੋਸ਼ਿਸ਼ ਕਰਦਾ ਕੋਈ ਤਖੜਾ ਉਹਦੇ ਨਾਲ ਖੜਦੇ ਆ ਪੰਜਾਬੀਆਂ ਨੇ ਦਿਖਾਤਾ ਹੁਣ ਹੁਣ ਇੱਕ ਹੋਰ ਨਵੀਂ ਗੱਲਬਾਤ ਚਲਾਈ ਪਈ ਆ ਕੋਈ ਕਹਿੰਦਾ ਵੀ ਤੁਸੀਂ ਕਿਉਂ ਬੋਲੇ ਆ ਨਹੀਂ ਜਿਹੜੇ ਬੋਲੇ ਨਹੀਂ ਅਸਲ ਤਾਂ ਕੋਈ ਰਹਿ ਹੀ ਨਹੀਂ ਬੋਲੇ ਬਣਾ ਜਿਹੜੇ ਨਹੀਂ ਬੋਲੇ ਉਹ ਦੂਜਿਆਂ ਨੂੰ ਕਹੀ ਜਾਂਦੇ ਵੀ ਕਿਉਂ ਤੁਸੀਂ ਕਿਉਂ ਬੋਲੇ ਆ ਐਂ ਹੋ ਗਿਆ ਜਾਂ ਹੋਗਾ ਕਿਸੇ ਨੂੰ ਕੀ ਪਤਾ ਕੌਣ ਕਿਸੇ ਦੇ ਅੰਦਰ ਵੜਿਆ ਕੌਣ ਕੀ ਆ ਲੋਕਾਂ ਨੇ ਤਾਂ ਫਿਰ ਹੁਣ ਜਦ ਸੋਸ਼ਲ ਮੀਡੀਆ ਤੇ ਦੇਖਣਾ ਆਪਣੇ ਕੋਲ ਕਈ ਵਾਰ ਵੀਡੀਓ ਆ ਜਾਂਦੀਆਂ ਗੀਆਂ ਕੋਈ ਰੋਈ ਜਾਂਦਾ ਹੁੰਦਾ ਬੋਲਾ ਨਿਆਂਜ ਉਹਦੀ ਘਰ ਦੀ ਮਾੜੀ ਹਾਲਤ ਹੋਰ ਸਿਸਟਮ ਹੁੰਦਾ ਆਪਾਂ ਉਹਦੀ ਮਦਦ ਕਰਦੇ ਆ ਕਿ ਨਾ ਬਾਅਦ ਚ ਬਹੁਤ ਕੇਸ ਆਏ ਜੇ ਵੀ ਉਹ ਰੋਂਗ ਨਿਕਲ ਜਾਂਦੇ ਆ ਬਹੁਤ ਆਇਆ ਆ ਪਿੱਛੇ ਜਿੰਨੇ ਮੁੱਦੇ ਖੜੇ ਹੋਏ ਆ ਜਿਹੜੇ ਰੋਂਗ ਨਿਕਲੇ ਆ ਠੀਕ ਆ ਸਾਰਿਆਂ ਨੂੰ ਪਤਾਗਾ ਪਰ ਇਹ ਤਾਂ ਨਹੀਂ ਹੈਗਾ ਯਾਰ ਵੀ ਤੁਸੀਂ ਜਿਵੇਂ ਚਾਹ ਚ ਮੱਖੀ ਡਿੱਗ ਪਈ ਤੇ ਤੁਸੀਂ ਫਿਰ ਉਹ ਚਾਹ ਹੀ ਪੀ ਜੋ ਯਾਰ ਬੋਲਣ ਦਾ ਤਾਂ ਫਿਰ ਫਰਜ਼ ਬਣਦੀ ਆ ਜਿਹੜੇ ਸਾਰੇ ਪੰਜਾਬ ਨਹੀਂ ਸਾਥ ਦਿੱਤਾ ਠੀਕ ਆ ਮੈਂ ਉਹ ਦੋਨੇ ਪਰਿਵਾਰਾਂ ਦਾ ਧੰਨਵਾਦ ਕਰਦਾ ਵੀ કરી ਨਿਬੜ ਗਿਆ ਵੀ ਰੋਲਾ ਨਹੀਂ ਪਿਆ ਉਹ ਮੁੰਡੇ ਨੂੰ ਜੇਲ ਨਹੀਂ ਜਾਣਾ ਪਿਆ ਉਹ ਕੁੜੀ ਨਾਲ ਕੁੜੀ ਵੀ ਕੱਲੀ ਆ ਹਨਾ ਉਹਦਾ ਪਿਓ ਆ ਉਹਦੇ ਮਾਂ ਹੈ ਨਹੀਂ ਉਹਦਿਆਂ ਵੀ ਨਹੀਂ ਵੱਡੀਆਂ ਦੁਸ਼ਮਣੀਆਂ ਪਈਆਂ ਮੁੰਡੇ ਦਾ ਵੀ ਕੋਈ ਅੰਦਰ ਨਹੀਂ ਅੰਦਰ ਜਾਂਦਾ ਤੇ ਕੈਨੇਡੀਅਨ ਕਹਿੰਦੇ ਮੁੰਡਾ ਸੀਗਾ ਤੇ ਉਹ ਤਾਂ ਤੈਨੂੰ ਪਤੀਆ ਕੈਨੇਡੀਅਨ ਜਵਾਕਤਾ ਗਰਮੀ ਠੰਡ ਨਹੀਂ ਚੱਲਦੇ ਤੇ ਜੇਲਾਂ ਜੁਲਾਂ ਦਾ ਕੰਮ ਵੱਡਾ ਹੁੰਦਾ ਵਧੀਆ ਹੋ ਗਿਆ ਓਕੇ ਹੋ ਗਿਆ ਮਾਹੌਲ ਵੀ ਨਿਬੜ ਗਿਆ ਤੇ ਮੈਨੂੰ ਲੱਗਾ ਸ਼ਾਇਦ ਵਿਆਹ ਤੇ ਵੀ ਨਿਬੜਿਆ ਹੁਣ ਇਹ ਗੱਲ ਤਾਂ ਆਪਾਂ ਨੂੰ ਪਤਾ ਨਹੀਂਗਾ ਹਜੇ ਵੀ ਕੀ ਹੋਣਾਗਾ ਹਾਂ ਪਰ ਵਿਆਹ ਹੋ ਵੀ ਜਾਣਾ ਚਾਹੀਦਾ ਕਾਰਨ ਕਿਉਂ ਕਿਉਂਕਿ ਜਦੋਂ ਯਾਰ ਐਡਾ ਕੁਛ ਹੋ ਗਿਆ ਤੇ ਗਾਹਾਂ ਫਿਰ ਵਿਆਹ ਬੂ ਹੋਣਾ ਕੁੜੀ ਦਾ ਹਾਲਾਂਕਿ ਮੈਂ ਨਹੀਂ ਕਹਿੰਦਾ ਮੁਸ਼ਕਲਾ ਕਿਉਂਕਿ ਉਹ ਤਾਂ ਹੁਣ ਕੁਦਰਤ ਵੱਲੋਂ ਹੋ ਗਿਆ ਕੁੜੀ ਨੇ ਕੀ ਜਾਣ ਕੇ ਕੀਤਾ ਜਾਂ ਹੋਰ ਵੀ ਮਤਲਬ ਕੁਦਰਤ ਵੱਲੋਂ ਨਹੀਂ ਮੰਨ ਲਾ ਵੀ ਉਹਨਾਂ ਨੇ ਕਰਤੀਆਂ ਬਾਹਰਲੇ ਕੁਦਰਤ ਸੌਰੀ ਨਿਕਲ ਗਿਆ ਤੇ ਚਲੋ ਹੁਣ ਕੁਦਰਤ ਮੈਂ ਤਾਂ ਕਹਿਣਾ ਕਿਉਂਕਿ ਇਹ ਐਕਸੀਡੈਂਟ ਕਿਸੇ ਨਾਲ ਵੀ ਹੋ ਸਕਦਾ ਜੇ ਕੋਈ ਕਹੇ ਵੀ ਮੈਂ ਬਹੁਤ ਭਲਾ ਮਾਨਸਾਂ ਵੀ ਇਹ ਅੱਗ ਕਿਸੇ ਦੇ ਘਰੇ ਮੇਰੇ ਤਾਂ ਲੱਗਦੀ ਨਹੀਂ ਭੁੱਲ ਜੋ ਇਹ ਕਿਸੇ ਦੇ ਵੀ ਲੱਗ ਸਕਦੀ ਹੈ ਮੈਂ ਤਾਂ ਇਹ ਕਹਿਣਾ ਵੀ ਮੈਂ ਤਾਂ ਨੌਜਵਾਨ ਕੁੜੀਆਂ ਮੁੰਡਿਆਂ ਨੂੰ ਬੇਨਤੀ ਕਰਦਾ ਵੀ ਬਾਈ ਸਿੱਧਾ ਕਹਿਣਾ ਯਾਰ ਸੰਗ-ਸੰਗ ਫਿਰ ਹੁਣ ਕੀ ਕਰੀਏ ਜਿਹੜੇ ਗੱਲਾਂ ਹੁਣ ਚੱਲ ਲੀ ਪਿਆ ਹੁਣ ਤਾਂ ਦੁਨੀਆ ਪੈੰਡ ਬਣ ਗਈ ਸਮਾਜ ਬਦਲ ਰਿਹਾ ਬਹੁਤ ਫਰਕ ਪੈ ਗਿਆ ਹਾਲਾਂਕਿ ਆਪਾਂ ਐਂਡ ਵਾਲੀਆਂ ਗੱਲਾਂ ਨਹੀਂ ਕਹਿ ਸਕਦੇ ਸਮਾਜ ਦਾ ਕੋਈ ਪੜਦਾ ਪਰ ਮੈਂ ਇਹ ਕਹਿਣਾ ਵੀ ਤੁਸੀਂ ਆ ਮਾੜੇ ਮੋٹے ਸਵਾਦ ਲਈ ਹਣਾ ਤੁਸੀਂ ਉਦੋਂ ਇੰਨੇ ਅੰਨੇ ਹੋ ਜਾਂਦੇ ਹੋ ਹੱਬਸ ਚ ਹੋਰ ਆ ਤੁਸੀਂ ਵੀਡੀਓ-ਵੀਡੀਓ ਬਣਾਉਣ ਤੋਂ ਕੋਈ ਕਿਸੇ ਨੂੰ ਇੱਕ ਦੂਜੇ ਨੂੰ ਰੋਕਦਾ ਨਹੀਂ ਜੋ ਕਿ ਬਹੁਤ ਮਾੜੀ ਗੱਲ ਆ ਬਹੁਤ ਮਾੜੀ ਗੱਲ ਆ ਸਿਆਣੇ ਵੀ ਕਹਿੰਦੇ ਰਹੇ ਆ ਵੀ ਖਾਣਾ ਨਾਰੀ ਸਾਰੇ ਕਾਸੇ ਪੈਸਾ ਜ਼ਮੀਨ ਹੋਰ ਸਾਰਿਆਂ ਦੀ ਪਰਦੇ ਵਾਲੀਆਂ ਗੱਲਾਂ ਹੁੰਦੀਆਂ ਕਿਸੇ ਨੇ ਜ਼ਮੀਨ ਵੇਚ ਲੈਣੀ ਪੈਸੇ ਵਾੜਿਆ ਸੋਨਾ ਵਾੜਿਆ ਇਹ ਸਾਰਾ ਕੁਝ ਖਾਣਾ ਟਾਕੇ ਅੱਗੇ ਖਾਂਦੇ ਹੁੰਦੇ ਸੀ ਹੋਰ ਸਾਰਾ ਕੁਝ ਪਰਦੇ ਨਾਲ ਚੱਲਦਾ ਹੁੰਦਾ ਸੀਗਾ ਪਰਦਾ ਇੱਕ ਚੀਜ਼ ਐ ਸਮਾਜ 'ਚ ਬਣਿਆ ਹੋਇਆ ਇਹਨੂੰ ਇਹਦੇ ਤੋਂ ਤੁਸੀਂ ਬਾਹਰ ਨਹੀਂ ਹੋ ਸਕਦੇ ਇਹ ਕੋਈ ਬਾਹਰਲਾ ਦੇਸ਼ ਨਹੀਂ ਹੈਗਾ ਕਿ ਵੀ ਸਾਰਾ ਮੁਲਖ ਵੀ ਲਿੜੇ ਲਾਈ ਫਿਰਦਾ ਤੇ ਓਕੇ 에ਰਪੋਰਟ ਓਵੇਂ ਨਹੀਂ ਹੈਗਾਗਾ ਬਾਹਰਲੇ ਦੇਸ਼ ਤਾਂ ਹੁਣ ਮੈਂ ਕਿੰਨੇ ਘੁੰਮਿਆ ਬੰਦਾ ਨੰਗਾ ਇਚੌਂਕ ਚ ਖੜਜੇ ਕੋਈ ਪੁੱਛਦਾ ਹੀ ਨਹੀਂਗਾ ਗੱਲ ਆਪਾਂ ਇਥੋਂ ਦੀ ਕਰ ਰਹੇ ਆ ਇੱਥੇ ਰੌ ਰੀਤਾਂ ਸੱਭਿਆਚਾਰ ਸਾਰਾ ਸਿਸਟਮ ਓਵੇਂ ਰਹਿਣਾ ਪਊ ਬਾਕੀ ਆਪਾਂ ਦੇਖ ਲਓ ਤੁਸੀਂ ਕਿਹੜੀ ਕੌਮ ਕੌਮ ਨਾਲ ਸੰਬੰਧਿਤ ਬੰਦੇ ਆ ਵੀ ਆਪਾਂ ਨੂੰ ਤਾਂ ਲੋਕ ਕਹਿੰਦੇ ਆ ਵੀ ਧੀਆ ਭੈਣਾਂ ਦੀ ਰਾਖੀ ਕੀਤੀ ਦੂਰ ਤੱਕ ਕਿੰਨੇ ਇੱਜ਼ਤਾਂ ਬਚਾਈਆਂ ਪੂਰੇ ਬਾਲਡ ਚ ਨਾ ਚੱਲਦਾ ਥੋੜੇ ਦਿਨ ਪਹਿਲਾਂ ਦੁਬਾਰੇ ਕਹੋਂਗੇ ਰਿਪੀਟ ਕਰਦਾ ਜੈਪੁਰ ਦੀ ਖਬਰ ਸੀ ਕੁੜੀ ਰਾਤ ਨੂੰ ਦੋ ਵਿੱਚ ਕਾਟੋ ਸਿੱਖ ਦਾ ਡਿੱਕੀ ਗਈ ਵੀ ਸਿੱਖ ਸਰਦਾਰ ਮੁੰਡਾ ਆਊਗਾ ਫਿਰ ਆਸਟ੍ਰੇਲੀਆ ਚ ਕਿੰਨਾ ਰੌਲਾ ਪਿਆ 5 ਦਿਨ ਮੀਡੀਆ ਚ ਖਬਰ ਚੱਲੀ ਉਹ ਦਵਾਰੇ ਦਵਾਰੇ ਗੱਲਾਂ ਮੈਂ ਤਾਂ ਕਰਦਾ ਵੀ ਇਹ ਧਾਰਨਾ ਹੈ ਮੌਕੇ ਦੀਆਂ ਉਹ ਤਾਂ ਬਾੜੀਆਂ ਧਾਰਨਾ ਪਿਛੇ ਤੇ ਆ ਚੱਕ ਦਿਓ ਹਰ ਚੱਕ ਲੈਣਿਆ ਪਿਛਲਾ ਇਤਿਹਾਸ ਸਿੱਖਾਂ ਦਾ ਪੰਜਾਬੀ ਕੌਮ ਦਾ ਨਜਾਇਜ਼ ਥਾਂ ਹੀ ਇਹ ਕੁੜੀਆਂ ਤੀਆਂ ਪੈਣਾ ਨਾ ਖੜੇ ਆ ਬਾਈ ਗੱਲ ਤਾਂ ਮੈਂ ਇਹੀ ਕਹਿਣਾ ਚਾਹਣਾ ਏ ਨੂੰ ਮੈਂ ਬਾਰ ਬਾਰ ਦੁਬਾਰੇ ਬੋਲ ਰਿਆਂਗਾ ਵੀ ਬਾਈ ਬਣੇ ਬੱਚ ਜੋ ਬੱਚ ਜੋ ਛੋਡੇ ਮਾਂ ਪਿਓ ਨਾ ਸਪਰੇਹਾ ਪੀਣ ਨਾ ਮਰਨਾ ਨਾ ਹੋਰ ਕੁਸ ਹੋਵੇ ਇਸ ਲਈ ਭਰਾਵੋ ਬਚ ਜੋ ਓਏ ਬਚ ਜੋ ਲੋ ਵੀ ਗੱਲ ਇਹ ਆ ਵੀ ਬਾਈ ਬਣੇ ਬਚ ਜੋ ਸਾਰਿਆਂ ਨੂੰ ਬੇਨਤੀ ਕਰਦਾ ਮੈਂ ਸਾਡੇ ਨੌਜਵਾਨ ਮੁੰਡੇ ਕੁੜੀਆਂ ਨੂੰ ਇਹ ਉਮਰ ਹੁੰਦੀ ਆ 16 ਤੋਂ 22 ਵਾਲੀ ਅੰਨੀ ਉਹ ਨਾ ਓਏ ਤੁਹਾਡੇ ਮਾਪਿਓ ਕੱਲ ਨੂੰ ਸਪਰੇਆ ਪੀਜਣੇ ਕੁਝ ਹੋਰ ਕਰ ਜਾਣ ਤੁਸੀਂ ਰਿਸ਼ਤੇਦਾਰਾਂ ਚ ਮੂੰਹ ਨਾ ਦਿਖਾਉਣ ਜੋਗੇ ਰਹੋ ਤੁਸੀਂ ਗਮਾਂਡੀ ਬਾਹਰ ਗਮਾਂਡੀ ਬਾਹਰ ਚ ਖੜਾ ਜੇ ਤੁਹਾਡੀ ਵੀਡੀਓ ਵਾਇਰਲ ਹੋਈ ਹੋਈ ਹੋਵੇ ਗਮਾਂਡੀ ਨਾ ਅੱਖਾਂ ਚ ਅੱਖਾਂ ਨਹੀਂ ਪਾ ਸਕਦੇ ਪਤੀ ਆ ਸੋਨੂੰ ਕਿਉਂਕਿ ਸਾਰੀ ਦੁਨੀਆ ਤੇ ਇੱਕ ਦੂਜੇ ਦੇ ਸਰੀਕ ਆ ਯਾ ਬੰਦਿਆਂ ਦੇ ਦੁਸ਼ਮਣ ਹਰ ਜਗ੍ਹਾ ਹੁੰਦੇ ਆ ਇੰਗਲੈਂਡ ਕੈਨੇਡਾ ਅਮਰੀਕਾ ਜਾਓ ਪਿੰਡ ਚ ਜਰੋ ਸਹਿਰ ਚ ਰਹੋ ਸੋਡਾ ਆਸੇ ਪਾਸੇ ਦੁਸ਼ਮਣ ਮੌਜੂਦ ਹੁੰਦੇ ਆ ਜਿਹੜੇ ਤੁਹਾਨੂੰ ਛੇੜਾਂ ਕਰਦੇ ਆ ਜਿਹਦੇ ਤੁਹਾਨੂੰ ਜਲਸੀ ਮਹਿਸੂਸ ਹੁੰਦੀ ਆ ਉਹਨਾਂ ਨਾਲ ਲੜਾਈਆਂ ਹੁੰਦੀਆਂ ਇਸੇ ਮੁੱਦਿਆਂ ਤੇ ਇਸ ਲਈ ਬਾਈ ਬਚ ਕੇ ਰਹੋ ਇਹ ਆ ਭਾੜਾ ਬਦਈਆ ਹੋ ਗਿਆ ਇਹਨਾਂ ਦਾ ਸਮਝੌਤਾ ਹੋ ਗਿਆ ਕੋਈ ਕਹਿੰਦਾ ਸੁਬਾਦ ਲੈ ਰਿਹਾ ਕੋਈ ਕੁਸ ਕੋਈ ਕੁਸ ਹਾਲਾਂਕਿ ਲੋਕ ਅੰਦਰੋਂ ਭਾਵਨਾ ਨਾਲ ਕਰ ਰਹੇ ਸੀ ਇਹ ਕੰਮ ਭਾਵਨਾ ਨਾਲ ਵੀ ਭਾਈ ਆਪਾਂ ਖੜੇ ਰਹੀਏ ਨਾਲ ਭਾਵਨਾ ਨਾਲ ਚੱਲ ਰਿਹਾ ਸੀ ਕੰਮ ਜੇ ਕੁੜੀ ਨਾਲ ਧੱਕਾ ਹੋਇਆ ਤਾਂ ਆਪਾਂ ਖੜੇ ਇਹ ਭਾਵਨਾ ਸੀ ਲੋਕਾਂ ਦੀ ਤੇ ਵਿੱਚ ਲੋਕ ਕੁਛ ਇਹਨੂੰ ਹੋਰ ਸਮਝ ਹੀ ਜਾਂਦੇ ਆ ਵਿੱਚ ਆ ਨਵਾਂ ਕੰਮ ਚਲਾਇਆ ਇਹ ਵਿਆਹ ਦੇ ਮਾਰੇ ਕਰਦੇ ਆ ਲਾਇਕ ਦੇ ਕਮੈਂਟ ਦੇ ਇਹੋ ਜਿਹਾ ਕੁਛ ਕਹਿੰਦੇ ਆ ਭਰਾਵੋ ਮੈਨੂੰ ਤਾਂ ਪਹਿਲਾਂ ਹੀ 10-12 ਸਾਲ ਹੋ ਗਏ ਜੇ ਲਿਆਓ ਲਾਇਕ ਵਿਆਹ ਕਮੈਂਟ ਤੇ ਤੁਸੀਂ ਆਉਣੇ ਵੀ ਹੋ ਜਦੋਂ ਫਿਰ ਜ਼ਿੰਦਗੀ ਸੋਸ਼ਲ ਮੀਡੀਆ ਦੇ ਬਣ ਕੇ ਰਹਿ ਗਈ ਦੱਸੋ ਕਿਹੜਾ ਪੇਜ ਨਹੀਂ ਚਲਾਉਂਦਾ ਕੌਣ ਐਡ ਨਹੀਂ ਚਲਾਉਂਦਾ ਕੌਣ ਹੁਣ ਤਾਂ ਕੱਲਾ ਕੱਲਾ ਇਹ ਪਾਈ ਜਾਂਦਾ ਦਾ ਫੇਸਬੁੱਕ ਐਡੀਆਂ ਤੇ ਬਾਈ ਮੈਨੂੰ 1 ਡਾਲਰ ਆ ਕੇ ਮੈਨੂੰ ਦੋ ਸਾਰੇ ਫਿਰ ਲਾਇਕ ਵਿਆਹ ਕਮੈਂਟ ਆ ਜਦੋਂ ਦੁਨੀਆ ਬਦਲ ਰਹੀ ਆ ਸਮਾਜ ਬਦਲ ਰਿਹਾ ਆਪਾਂ ਜ ਹੁਣ ਅੱਗੇ ਸੱਥਾਂ ਲੱਗਦੀਆਂ ਹੁੰਨੀਆਂ ਸੀਗੀਆਂ ਇੱਥੇ ਖੇਤਾਂ 'ਚ ਜਾਂ ਖੁੰਡਾਂ ਦੇ ਲੱਗਦੀਆਂ ਹੁੰਦੇ ਸੀ ਹੁਣ ਸੱਥਾਂ WhatsApp ਦੇ ਗਰੁੱਪਾਂ ਕੋਈ Telegram ਗਰੁੱਪ 'ਚ ਫਿਰਦਾ ਕੋਈ Facebook ਤੇ ਕੋਈ Insta ਤੇ ਹੁਣ ਉੱਥੇ ਸੱਥਾਂ ਲੱਗਦੀਆਂ ਜਵਾਨਾਂ ਬਦਲੇ ਓਵੇਂ ਸਿਸਟਮ ਚੱਲ ਰਿਹਾ ਹੈਗਾ ਗੱਲ ਇਹ ਕਹਿਣਾ ਮੈਂ ਹੁਣ ਬਾਈ ਹੱਥ ਮੰਨ ਕੇ ਬੇਨਤੀ ਆ ਓਏ ਬਚੋ ਓਏ ਬਚੋ ਇਹ ਜਿਹੀਆਂ ਗੱਲਾਂ ਬਾਤਾਂ ਤੋਂ ਦੋਨੇ ਪਰਿਵਾਰਾਂ ਦਾ ਸਮਝੌਤਾ ਹੋ ਗਿਆ ਬਹੁਤ ਵਧੀਆ ਗੱਲ ਹੋ ਗਈ ਗਾਹਾਂ ਤੋਂ ਇਹ ਜਿਹੀਆਂ ਗੱਲਾਂ ਬਾਤਾਂ ਨਾ ਹੋਣ ਧੰਨਵਾਦ ਦੱਬ ਕੇ ਵੀਡੀਓ ਸ਼ੇਅਰ ਕਰ ਦਿਓ ਜਿਉਂਦੇ ਰਹੋ